ਲਓ ਜੀ, ਅੱਜ ਅਸੀਂ ਆ ਪਹੁੰਚੇ ਹਾਂ ਖੂਬਸੂਰਤ ਸ਼ਹਿਰ ਰੋਪੜ। ਰੋਪੜ ਜਿਸ ਨੂੰ ਰੂਪਨਗਰ ਨਾਲ ਵੀ ਜਾਣਿਆ ਜਾਂਦਾ ਹੈ ਤੇ ਰੋਪੜ ਦੇ ਵਿੱਚ ਹੀ ਨਾਜ਼ ਢਾਬੇ 'ਤੇ ਅੱਜ ਅਸੀਂ ਸ਼ਿਰਕਤ ਕੀਤੀ। ਨਾਜ਼ ਢਾਬੇ ਹੱਥੋਂ ਜਿਹੜੀ ਖੂਬਸੂਰਤ ਗੱਲ ਸਾਨੂੰ ਇਹ ਲੱਗੀ ਕਿ 150 ਰੁਪਏ ਵਿੱਚ ਰੱਜ ਕੇ ਖਾਓ। ਵਾਹ ਜੀ ਵਾਹ! ਆਓ ਜੀ, ਤੁਹਾਨੂੰ ਆਲੇ ਦੁਆਲੇ ਦਾ ਨਜ਼ਾਰਾ ਵੀ ਦਿਖਾਉਂਦੇ ਹਾਂ। ਇਹ ਜੋ ਰੈਸਟੋਰੈਂਟ ਹੈ, ਇਹ ਬਾਜ਼ਾਰ ਦੇ ਭੀੜ ਭੜੱਕੇ ਤੋਂ ਹਟ ਕੇ ਖਾਲੀ ਪਾਰਕਿੰਗ ਦੇ ਲਈ, ਆਲੇ ਦੁਆਲੇ ਜਿੰਮ, ਚੰਗੀ ਸਿਹਤ ਬਣਾਉਣ ਵਾਸਤੇ ਤਿੰਨ ਚਾਰ ਜਿੰਮਾਂ ਵਾਲੀ ਮਾਰਕੀਟ ਵੀ ਵੱਜਦੀ। ਟ੍ਰੈਂਡਸ ਅਤੇ ਰਿਲਾਇੰਸ ਮਾਲ ਦੇ ਬਿਲਕੁਲ ਸਾਹਮਣੇ, ਉਹ ਦੇਖ ਰਹੇ ਹੋ ਤੁਸੀਂ ਰਿਲਾਇੰਸ ਮਾਲ ਦੇ ਟ੍ਰੈਂਡਸ ਵਾਲਿਆਂ ਦਾ ਸ਼ੋਰੂਮ, ਬਿਲਕੁਲ ਉਸ ਦੇ ਸਾਹਮਣੇ ਵਾਲੀ ਮਾਰਕੀਟ ਵਿੱਚ ਮੌਜੂਦ ਹੈ ਨਾਜ਼ ਢਾਬਾ ਰੈਸਟੋਰੈਂਟ। ਲਓ ਜੀ, ਜਦੋਂ ਅਸੀਂ ਅੰਦਰ ਗਏ ਤਾਂ ਬਹੁਤ ਖੁਸ਼ਬੂਦਾਰ, ਸਾਫ਼ ਸੁਥਰਾ ਤੇ ਖੁਸ਼ਨੁਮਾ ਮਾਹੌਲ ਸੀ। ਸਰਦਾਰ ਗੁਰਵਿੰਦਰ ਸਿੰਘ ਸੱਲੋ ਮਾਜਰਾ ਵਾਲੇ ਇਸ ਰੈਸਟੋਰੈਂਟ ਦੇ ਓਨਰ ਹਨ ਤੇ ਅੰਦਰ ਵੜ ਕੇ ਬੜਾ ਹੀ ਸਕੂਨ ਮਿਲਿਆ ਕਿ ਬੜੀ ਹੀ ਸਾਦਗੀ ਨਾਲ ਇਹਨਾਂ ਨੇ ਸਜਾਵਟ ਕੀਤੀ ਹੈ ਤੇ ਆਪਣੇ ਪੰਜਾਬ ਦੇ ਯੋਧੇ ਸਰਦਾਰ ਹਰੀ ਸਿੰਘ ਨਲਵਾ ਜੀ ਦੀ ਤਸਵੀਰ ਦੇਖ ਕੇ ਮਨ ਬੜਾ ਹੀ ਖੁਸ਼ ਹੋਇਆ ਤੇ ਸਰਦਾਰ ਬਘੇਲ ਸਿੰਘ ਜੀ, ਜਿਨ੍ਹਾਂ ਨੇ ਦਿੱਲੀ ਦਾ ਤਖਤ ਘੋੜਿਆਂ 'ਤੇ ਰੱਸੇ ਪਾ ਕੇ ਬੰਨ੍ਹ ਲਿਆਂਦਾ ਸੀ। ਤੇ ਫਿਰ ਆਲੇ ਦੁਆਲੇ ਦੇਖਦਿਆਂ ਹੋਏ ਇੱਕ ਖੂਬਸੂਰਤ ਪੇਂਟਿੰਗ ਨੇ ਸਾਡਾ ਦਿਲ ਲੁਭਾ ਲਿਆ। ਉਸ ਤੋਂ ਬਾਅਦ ਅਸੀਂ ਜਦ ਦੇਖਿਆ ਕਿ ਸਾਫ਼ ਸੁਥਰੀ ਪਲੇਟਾਂ ਦੇ ਵਿੱਚ ਜੋ ਕਿ ਬਫੇ ਹੈ, ਉਹ ਸਾਨੂੰ ਦੇ ਰਹੇ ਹਨ, ਜਿਸ ਵਿੱਚ ਸਲਾਦ ਤੇ ਨੌ ਆਈਟਮਾਂ ਤੁਸੀਂ ਰੱਜ ਕੇ ਖਾ ਸਕਦੇ ਹੋ। ਇਹ ਸਬਜ਼ੀਆਂ ਹਰ ਰੋਜ਼ ਬਦਲਦੀਆਂ ਰਹਿੰਦੀਆਂ ਹਨ ਤੇ ਕਦੇ ਕਦੇ, ਕਦੇ ਕੋਈ ਤੇ ਕਦੇ ਕੋਈ। ਅੱਜ ਚੌਲ, ਮਟਰ ਪਨੀਰ ਤੇ ਮਿਕਸ ਵੈਜ ਦਾਲ ਮੱਖਣੀ ਸੀ। ਓਏ ਹੋਏ ਹੋਏ, ਬੜੀ ਸਵਾਦ ਲੱਗ ਰਹੀ, ਦੇਖਣ 'ਤੇ ਹੀ ਖੁਸ਼ਬੂ ਚਾਰੇ ਪਾਸੇ ਬਿਖਰ ਗਈ ਜਦ ਢੱਕਣ ਚੁੱਕਿਆ। ਚਾਈਨੀਜ਼ ਫੂਡ ਰੋਜ਼ ਬਦਲਦਾ ਹੈ ਜੀ, ਇੱਕ ਆਈਟਮ ਹੁੰਦੀ ਹੈ, ਜਿਵੇਂ ਅੱਜ ਸੀ ਨਿਊਡਲ ਹੈ, ਕਈ ਵਾਰ ਮਕਰੋਨੀ ਹੁੰਦੀ ਹੈ ਤੇ ਕਈ ਵਾਰ ਪਾਸਤਾ ਹੁੰਦਾ ਹੈ। ਤੇ ਰੋਟੀ ਦੋਵੇਂ ਤਰ੍ਹਾਂ ਦੀ ਮਿਲਦੀ ਹੈ, ਤਵੇ ਵਾਲੀ ਵੀ ਤੇ ਤੰਦੂਰ ਵਾਲੀ ਵੀ। ਡੈਸਕ ਨੇ ਤੇ ਦੂਸਰੀ ਕੰਧ ਉੱਤੇ ਸਰਦਾਰ ਕਰਤਾਰ ਸਿੰਘ ਸਰਾਭਾ, ਸਾਡੇ ਕੌਮ ਦੇ ਸ਼ਹੀਦ, ਤੇ ਗਿਆਨੀ ਦਿੱਤ ਸਿੰਘ ਜੀ, ਜਿਨ੍ਹਾਂ ਦੀ ਤਸਵੀਰ ਦੇਖ ਕੇ ਦਿਲ ਬੜਾ ਖੁਸ਼ ਹੋਇਆ, ਬਾਗੋ ਬਾਗ ਖੁਸ਼ ਮਿਜ਼ਾਜ ਹੋ ਗਿਆ। ਉਸ ਤੋਂ ਬਾਅਦ ਅਸੀਂ ਸਰਦਾਰ ਗੁਰਵਿੰਦਰ ਸਿੰਘ ਜੀ ਨਾਲ ਕੁਝ ਗੱਲਾਂ ਕੀਤੀਆਂ ਤੇ ਕੰਧ ਉੱਤੇ ਲੱਗੀ ਘੜੀ ਦੀ ਵੀ ਮਹਾਨਤਾ ਹੈ, ਕਿਉਂਕਿ ਇੱਕੇ ਵਿੱਚ ਰੁੱਤਾਂ, ਪਹਿਰ ਅਤੇ ਦੇਸੀ ਮਹੀਨੇ ਸਭ ਕੁਝ ਹਨ। ਧੰਨਵਾਦ। ਤੁਸੀਂ ਇੱਕ ਵਾਰ ਜ਼ਰੂਰ ਆਇਓ ਨਾਜ਼ ਢਾਬੇ 'ਤੇ, ਆ ਕੇ ਖਾਣਾ ਖਾ ਕੇ ਆਨੰਦ ਮਾਣਿਓ ਜੀ।